ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ Amritsar ਦੇ ਵਿੱਚ ਸਮੁੱਚੀਆਂ ਜਥੇਬੰਦੀਆਂ ਵੱਲੋਂ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਜਿਸ ਦਾ ਮੁੱਖ ਮਕਸਦ ਹੈ ਜੋ ਕਿ 2025 ਦੀ 5 ਸਤੰਬਰ ਵਾਲੇ ਦਿਨ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਫੌਜਾਂ ਦੇ ਜਰਨੈਲ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਆ ਰਿਹਾ, ਜੋ ਹਰ ਸਾਲ ਹੀ ਸੰਗਤਾਂ ਬੜੀ ਉਤਸ਼ਾਹ ਤੇ ਸ਼ਰਧਾ ਦੇ ਨਾਲ ਮਨਾਉਂਦੀਆਂ ਹਨ। ਸੋ ਇਸੇ ਸਬੰਧ ਦੇ ਵਿੱਚ ਅੱਜ ਵੱਖ-ਵੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਹਨ। ਸਰਕਾਰ ਦੇ ਪਾਸੋਂ ਜੋ ਹਰ ਸਾਲ ਹੀ ਨੋਟੀਫਿਕੇਸ਼ਨ ਹੁੰਦਾ ਗਜ਼ਟਿਡ ਛੁੱਟੀ ਦਾ, ਉਸ ਨੂੰ ਪੱਕੇ ਤੌਰ ਤੇ ਕਰਵਾਉਣ ਵਾਸਤੇ ਅਤੇ ਜੋ ਬਾਬਾ ਜੀਵਨ ਸਿੰਘ ਜੀ ਮੈਮੋਰੀਅਲ ਸ਼੍ਰੀ ਅਨੰਦਪੁਰ ਸਾਹਿਬ ਤੇ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸਰਕਾਰ ਵੱਲੋਂ ਬਣਾਇਆ ਜਾ ਰਿਹਾ ਹੈ, ਉਸ ਦੇ ਵਿੱਚ ਬਾਬਾ ਜੀ ਦੇ ਸੁਚੱਜੇ ਇਤਿਹਾਸ ਨੂੰ ਅੰਕਿਤ ਕਰਨ ਵਾਸਤੇ ਇੱਕ ਆਪਣੀ ਕਮੇਟੀ ਜੋ ਮਜ਼੍ਹਬੀ ਸਿੱਖ ਭਾਈਚਾਰੇ ਦੇ ਵਿਦਵਾਨਾਂ, ਸੰਤ ਸਮਾਜ ਦੇ ਨਾਲ ਮਸ਼ਵਰਾ ਕਰਕੇ ਬਣਾਈ ਜਾਵੇ, ਉਸ ਦੇ ਸਬੰਧ ਦੇ ਵਿੱਚ ਅੱਜ ਦੀ ਇਕੱਤਰਤਾ ਹੋਈ ਹੈ, ਜਿਸ ਦੇ ਵਿੱਚ ਸਾਡੇ ਐਸਡੀਓ ਸਰਦਾਰ ਗੁਰਬਖਸ਼ ਸਿੰਘ ਜੀ ਅਧਿਕਾਰ ਸੰਘਰਸ਼ ਪਾਰਟੀ ਵੱਲੋਂ, ਇਸੇ ਤਰ੍ਹਾਂ ਹੀ ਬਾਬਾ ਜੀਵਨ ਸਿੰਘ ਮਜ਼੍ਹਬੀ ਸਿੱਖ ਦਲ 1926 ਦੇ ਚੇਅਰਮੈਨ ਸਾਡੇ ਨਾਲ ਬੈਠੇ ਹਨ ਸਰਦਾਰ ਦਿਲਬਾਗ ਸਿੰਘ ਜੀ ਅਨਗੜ੍ਹ, ਪ੍ਰਧਾਨ ਮਲਕੀਤ ਸਿੰਘ ਜੀ ਖਾਲਸਾ, ਇਸੇ ਤਰ੍ਹਾਂ ਹੀ ਡੀਪੀਆਈ ਪਾਰਟੀ ਤੋਂ ਸਤਨਾਮ ਸਿੰਘ ਜੀ ਆਏ ਹੋਏ ਆ, ਨਾਲ ਅੰਬੇਡਕਰ ਸਮਾਜ ਦਲ ਤੋਂ ਪ੍ਰਧਾਨ ਸ਼ਨੀ ਦਾਨਵ ਜੀ ਆਏ ਹੋਏ ਹਨ, ਭਾਈ ਬਲਜੀਤ ਸਿੰਘ ਜੀ ਪ੍ਰਧਾਨ ਸਾਡੇ ਸਭ ਤੋਂ ਪੁਰਾਤਨ ਗੁਰਦੁਆਰਾ ਰਤਨ ਸਿੰਘ ਚੌਂਕ ਬਾਬਾ ਜੀਵਨ ਸਿੰਘ ਜੀ। ਸਾਰਾ Amritsar ਤੋਂ ਵੱਖ-ਵੱਖ ਜਥੇਬੰਦੀਆਂ ਦੀ ਅੱਜ ਦੀ ਇਕੱਤਰਤਾ ਹੈ, ਜਿਸ ਦੇ ਵਿੱਚ ਸਰਕਾਰ ਕੋਲੋਂ ਸਾਰਿਆਂ ਦੀ ਸਾਂਝੇ ਤੌਰ ਤੇ ਮੰਗ ਆ ਕਿ 5 ਸਤੰਬਰ ਨੂੰ ਜਿੱਥੇ ਪੂਰੇ ਦੇਸ਼ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ, ਉੱਥੇ ਹੀ ਵਿਦੇਸ਼ਾਂ ਦੇ ਵਿੱਚ ਵੀ ਸੰਗਤਾਂ ਵੱਲੋਂ ਬੜੀ ਸ਼ਰਧਾ ਨਾਲ ਬਾਬਾ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ। ਸੋ ਖਾਸ ਕਰਕੇ Punjab ਦੀ ਧਰਤੀ ਹੈ ਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਬਾਬਾ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਨਾਲ ਮਨਾਇਆ ਜਾਂਦਾ ਹੈ, ਕਿਉਂਕਿ ਬਾਬਾ ਜੀ ਦਾ ਸਾਰਾ ਇਤਿਹਾਸ ਉੱਥੇ ਜੁੜਿਆ ਹੋਇਆ ਹੈ। ਬਹੁਤ ਵੱਡੀ ਗਿਣਤੀ ਦੇ ਵਿੱਚ ਮਜ਼੍ਹਬੀ ਸਿੱਖ ਸਮਾਜ ਦੀਆਂ ਵੱਖ-ਵੱਖ ਜਥੇਬੰਦੀਆਂ ਬਹੁਤ ਲੱਖਾਂ ਦੀ ਗਿਣਤੀ ਵਿੱਚ ਬੇਅੰਤ ਸੰਗਤਾਂ ਨੂੰ ਲੈ ਕੇ ਉੱਥੇ ਪਹੁੰਚਦੀਆਂ ਹਨ। ਸੋ 4 ਸਤੰਬਰ ਤੋਂ ਹੀ ਪ੍ਰੋਗਰਾਮ ਸ਼ੁਰੂ ਹੋ ਜਾਂਦੇ ਆ। 5 ਸਤੰਬਰ ਵਾਲੇ ਦਿਨ ਰਾਤ 12 ਵਜੇ ਤੱਕ ਵੱਡੇ ਪ੍ਰੋਗਰਾਮ, ਵੱਡੇ ਸਮਾਗਮ ਚੱਲਦੇ ਹਨ। ਸਰਕਾਰ ਦੇ ਨੁਮਾਇੰਦੇ ਵੀ ਉਸ ਦੇ ਵਿੱਚ ਹਿੱਸਾ ਲੈਂਦੇ ਹਨ। ਤੇ ਜਿਸ ਤਰ੍ਹਾਂ ਬੱਚਿਆਂ ਨੇ, ਮੁਲਾਜ਼ਮਾਂ ਨੇ ਅਤੇ ਹੋਰ ਜਿਹੜੇ ਘਰੇਲੂ ਕੰਮਕਾਜ ਕਰਦੇ ਹਨ, ਉਹਨਾਂ ਵਾਸਤੇ ਛੁੱਟੀ ਦੀ ਜਿਹੜੀ ਮੰਗ ਹੈ, ਇਹ ਸਾਰਿਆਂ ਵੱਲੋਂ ਸਾਂਝੇ ਤੌਰ ਤੇ ਉਠਾਈ ਗਈ ਹੈ ਕਿ ਪੱਕੇ ਤੌਰ ਤੇ ਹੀ 5 ਸਤੰਬਰ ਦਾ ਨੋਟੀਫਿਕੇਸ਼ਨ ਕੀਤਾ ਜਾਵੇ, ਕਿਉਂਕਿ ਹਰ ਸਾਲ ਹੀ ਸਾਡੇ ਸਮਾਜ ਵੱਲੋਂ ਸਰਕਾਰ ਦੇ ਕੰਨ ਖੋਲ੍ਹਣੇ ਪੈਂਦੇ ਹਨ, ਪ੍ਰੈਸ ਕਾਨਫਰੰਸਾਂ ਕਰਕੇ ਜਾਂ ਕੋਈ ਧਰਨੇ ਮੁਜ਼ਾਹਰੇ ਕਰਕੇ ਮੰਗ ਪੱਤਰ ਦੇ ਕੇ ਸਰਕਾਰ ਨੂੰ ਦੱਸਣਾ ਪੈਂਦਾ ਹੈ। ਹੋਰ ਜਿੰਨੇ ਵੀ ਸਾਰੇ ਮਹਾਂਪੁਰਸ਼ਾਂ ਦੇ ਜਾਂ ਕੋਈ ਦਿਹਾੜੇ ਆਉਂਦੇ ਹਨ, 160 65 ਛੁੱਟੀਆਂ Punjab ਦੇ ਵਿੱਚ ਹੁੰਦੀਆਂ ਹਨ ਤੇ ਬਾਬਾ ਜੀਵਨ ਸਿੰਘ ਜੀ ਦੀ ਛੁੱਟੀ ਵੇਲੇ ਸਰਕਾਰ ਵੀ ਕੰਨ ਘੇਸ ਮਾਰਦੀ ਹੈ ਅਤੇ ਸਾਡੇ ਸਮਾਜ ਵੱਲੋਂ ਰੌਲਾ ਪਾ ਕੇ ਹਰ ਸਾਲ ਹੀ ਛੁੱਟੀ ਦਾ ਨੋਟੀਫਿਕੇਸ਼ਨ ਕਰਾਇਆ ਜਾਂਦਾ ਹੈ। ਇਸ ਕਰਕੇ ਸਰਕਾਰ ਨੂੰ ਅੱਜ ਇਹ ਬੇਨਤੀ ਪੱਤਰ ਅਤੇ ਪ੍ਰੈਸ ਦੇ ਰਾਹੀਂ ਦੇ ਰਹੇ ਹਾਂ ਤੇ ਸਰਕਾਰ ਜਲਦ ਤੋਂ ਜਲਦ ਬਾਬਾ ਜੀਵਨ ਸਿੰਘ ਜੀ ਦੀ ਛੁੱਟੀ ਦਾ ਜਿਹੜਾ ਵਾ ਉਹ ਨੋਟੀਫਿਕੇਸ਼ਨ ਜਾਰੀ ਕਰੇ, ਤਾਂ ਜੋ ਇੱਕ ਮਹੀਨੇ ਦਾ ਸਮਾਂ ਰਹਿ ਗਿਆ ਵਾ, ਜਿਹੜੀਆਂ ਜਥੇਬੰਦੀਆਂ ਹਨ, ਸੰਗਤਾਂ ਹਨ, ਉਹਨਾਂ ਨੇ ਆਪਣੀ ਤਿਆਰੀ ਕਰਨੀ ਹੈ। ਵੱਡੇ ਪੱਧਰ ਤੇ ਬਾਬਾ ਜੀ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਜਿਹੜੀਆਂ ਤਿਆਰੀਆਂ ਆਰੰਭੀਆਂ ਜਾ ਚੁੱਕੀਆਂ ਹਨ। ਦੂਜੀ ਗੱਲ ਹੈ, ਸਰਕਾਰ ਦੇ ਵੱਲੋਂ 2016 ਦੇ ਵਿੱਚ ਉਸ ਵੇਲੇ ਦੀ ਮੌਕੇ ਦੀ ਸਰਕਾਰ ਵੱਲੋਂ ਬਾਬਾ ਜੀਵਨ ਸਿੰਘ ਜੀ ਦਾ ਮੈਮੋਰੀਅਲ ਵਿਰਾਸਤ ਖਾਲਸਾ ਦੇ ਨਾਲ ਬਣਾਉਣਾ ਸ਼ੁਰੂ ਕੀਤਾ, ਜਿਸ ਦੇ ਵਿੱਚ ਬਾਬਾ ਜੀ ਦਾ ਇਤਿਹਾਸ, ਉਹਨਾਂ ਦਾ ਪਰਿਵਾਰਕ ਪਿਛੋਕੜ ਅਤੇ ਮਜ਼੍ਹਬੀ ਸਿੱਖ ਕੌਮ ਦੇ ਜਿਹੜੀ ਆ ਸਨਮਾਨ ਵਜੋਂ ਉੱਥੇ ਇੱਕ ਖਾਲਸਾਈ ਖੰਡੇ ਦਾ ਜਿਹੜਾ ਵਾ ਉਹ ਉਸਾਰਨ ਕੀਤਾ ਜਾ ਰਿਹਾ ਸੀ, ਜਿਸ ਦੀ ਤਕਰੀਬਨ ਮੁਕੰਮਲਤਾ ਹੀ ਹੋ ਚੁੱਕੀ ਹੈ, ਨੇੜੇ ਪਹੁੰਚ ਚੁੱਕੀ ਹੈ। ਹੋ ਸਕਦਾ 5 ਸਤੰਬਰ ਵਾਲੇ ਦਿਨ ਪਤਾ ਵੀ ਲੱਗ ਰਿਹਾ ਵਾ, ਡੀਸੀ ਸਾਹਿਬ ਜਿਹੜੇ ਸ਼੍ਰੀ ਰੋਪੜ, ਸ਼੍ਰੀ ਅਨੰਦਪੁਰ ਸਾਹਿਬ, ਉਹਨਾਂ ਮੀਟਿੰਗ ਵੀ ਕਰ ਲਈ ਆ ਕਿ 5 ਸਤੰਬਰ ਨੂੰ ਸੰਗਤਾਂ ਨੂੰ ਇਹ ਸਮਰਪਿਤ ਕਰ ਦਿੱਤਾ ਜਾਵੇਗਾ। ਸੋ ਸਾਡੀ ਇਹ ਬੇਨਤੀ ਹੈ ਕਿ ਬਾਬਾ ਜੀਵਨ ਸਿੰਘ ਜੀ ਦੇ ਇਤਿਹਾਸ ਨੂੰ ਪਹਿਲਾਂ ਹੀ ਬੜਾ ਧੁੰਦਲਾ ਕੀਤਾ ਗਿਆ ਹੈ। ਕੋਈ ਕਿਸੇ ਤਰ੍ਹਾਂ ਦੱਸ ਰਿਹਾ ਹੈ, ਕੋਈ ਕਿਸੇ ਤਰ੍ਹਾਂ ਦੱਸ ਰਿਹਾ ਹੈ। ਸਾਡੀ ਕੌਮ ਦੇ ਇਤਿਹਾਸਕਾਰਾਂ, ਖਾਸ ਕਰਕੇ ਸਰਦਾਰ ਨਿਰੰਜਨ ਸਿੰਘ ਜੀ ਆਰਪੀ, ਸਰਦਾਰ ਜਸਵੰਤ ਸਿੰਘ ਜੀ, ਭੁਪਿੰਦਰ ਸਿੰਘ ਜੀ ਮੱਟੂ ਭਾਸ਼ਾ ਵਿਭਾਗ ਤੋਂ ਰਿਟਾਇਰਡ ਹੋਏ ਨੇ, ਬੂਟਾ ਸਿੰਘ ਜੀ ਪੰਡੋਰੀ ਤੇ ਹੋਰ ਜਿਹੜੇ ਸਾਡੀ ਕੌਮ ਦੇ ਇਤਿਹਾਸਕਾਰ ਹਨ, ਸ਼ਮਸ਼ੇਰ ਸਿੰਘ ਅਸ਼ੋਕ ਹੋਣਾ ਵੀ ਉਹਨਾਂ ਤੇ ਕਿਤਾਬ ਲਿਖੀ, ਹੋਰ ਭਾਈ ਬਲਦੇਵ ਸਿੰਘ ਜੀ ਸੜਕਨਾਮਾ, ਜਿਨ੍ਹਾਂ ਨੇ ਬਾਬਾ ਜੀ ਤੇ ਪੰਜਵਾਂ ਸਾਹਿਬਜ਼ਾਦਾ ਇੱਕ ਨਾਵਲ ਲਿਖ ਕੇ ਉਹਨਾਂ ਦਾ ਇਤਿਹਾਸ ਉਜਾਗਰ ਕੀਤਾ। ਸਾਰੇ ਹੀ ਵਿਦਵਾਨਾਂ ਦੀ ਅਤੇ ਸੰਤ ਸਮਾਜ ਦੀ ਅਤੇ ਬੁੱਧੀਜੀਵੀਆਂ ਦੀ ਇੱਕ ਕਮੇਟੀ ਸਰਕਾਰ ਬਣਾਵੇ, ਜਿਸ ਦੇ ਵਿੱਚ ਜਦੋਂ ਉੱਥੇ ਬਾਬਾ ਜੀ ਦੇ ਇਤਿਹਾਸ ਨੂੰ ਡਿਸਪਲੇ ਕਰਨਾ ਵਾ, ਕਿਉਂਕਿ ਹੁਣ ਸਮਾਂ ਹੈ ਆਧੁਨਿਕ ਸਮਾਂ ਵਾ, ਡਿਜੀਟਲ ਸਮਾਂ ਵਾ, ਕਿਉਂਕਿ ਡਿਜੀਟਲ ਤੌਰ ਤੇ ਉੱਥੇ ਬਾਬਾ ਜੀ ਦਾ ਇਤਿਹਾਸ ਆਪਣਾ LCDਆਂ ਤੇ ਡਿਸਪਲੇ ਹੋਵੇਗਾ ਤੇ ਜਦੋਂ ਸੰਗਤਾਂ ਸੁਣਨ ਤੇ ਬਾਬਾ ਜੀ ਦੇ ਗਲਤ ਇਤਿਹਾਸ ਦੀ ਕੋਈ ਜਾਣਕਾਰੀ ਨਾ ਜਾਵੇ। ਉੱਥੇ ਜਿਹੜਾ ਬਾਬਾ ਜੀ ਦਾ ਇਤਿਹਾਸ ਆ, ਇਨ ਬਿਨ ਹੀ ਬਾਬਾ ਕਲਿਆਣਾ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਦੋਂ ਚਮਕੌਰ ਦੀ ਗੜ੍ਹੀ ਛੱਡਣ ਤੱਕ ਦਾ ਜਿਹੜਾ ਇਤਿਹਾਸ ਹੈ ਬਾਬਾ ਜੀ ਦਾ, ਤੇ ਉਸ ਤੋਂ ਅੱਗੇ ਦਾ ਜਿਹੜਾ ਸਮਕਾਲੀ ਇਤਿਹਾਸ ਹੈ, ਉਹ ਸਾਰਾ ਹੀ ਇੱਕ ਵਿਦਵਾਨਾਂ ਦੀ ਕਮੇਟੀ ਬਣਾ ਕੇ ਉਹਨਾਂ ਦੇ ਨਾਲ ਸਵੈ ਪੜਚੋਲ ਕਰਕੇ ਪੁਰਾਣੇ ਜਿਹੜੇ ਆਪਣੇ ਹਵਾਲੇ ਹਨ ਉਹ ਸਾਰੇ ਲੈ ਕੇ ਉਹਦੇ ਵਿੱਚੋਂ ਇਤਿਹਾਸ ਲਿਆ ਜਾਵੇ, ਤਾਂ ਜੋ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਉੱਥੇ ਸੰਗਤਾਂ ਜਾਣ, ਬਾਬਾ ਜੀ ਦਾ ਇਤਿਹਾਸ ਸਰਵਣ ਕਰਨ ਜਾਂ ਪੜ੍ਹਨ ਤੇ ਉੱਥੇ ਕੋਈ ਖਾਮੀ ਨਾ ਹੋਵੇ, ਜਿਹੜਾ ਦਰੁਸਤ ਇਤਿਹਾਸ ਉੱਥੇ ਲਿਖਿਆ ਜਾਵੇ। ਇਹ ਬੇਨਤੀਆਂ ਕਰਨ ਵਾਸਤੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਸੱਦੀ ਗਈ ਸੀ।
ਮੈਂ ਇੰਜੀਨੀਅਰ ਗੁਰਬਖਸ਼ ਸਿੰਘ ਸ਼ੇਰਗਿੱਲ, ਪ੍ਰਧਾਨ ਅਧਿਕਾਰ ਸੰਘਰਸ਼ ਪਾਰਟੀ।
ਸਾਰੇ ਹੀ ਮੀਡੀਆ ਭਰਾਵਾਂ ਨੂੰ ਔਰ ਮੇਰੇ ਨਾਲ ਜਿੰਨੀਆਂ ਵੀ ਸਮਾਜਿਕ, ਧਾਰਮਿਕ, ਸਤਿਕਾਰਯੋਗ ਬਾਬਾ ਜੀ ਔਰ ਜਿੰਨੀਆਂ ਹੋਰ ਜਥੇਬੰਦੀਆਂ ਹੈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਬੇ ਸਮੇਂ ਤੋਂ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਨ ਦੀ 5 ਸਤੰਬਰ ਦੀ ਅਸੀਂ ਛੁੱਟੀ ਦੀ ਮੰਗ ਕਰਦੇ ਆ ਰਹੇ ਹਾਂ। ਜਿੰਨੀਆਂ ਵੀ ਸਰਕਾਰਾਂ ਲੰਘੀਆਂ, ਕਿਸੇ ਦੇ ਕੰਨਾਂ ਤੇ ਜੂੰ ਨਹੀਂ ਸਰਕੀ ਔਰ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ 5 ਸਤੰਬਰ ਨੂੰ ਸਰਕਾਰ ਨੂੰ ਬੇਨਤੀ ਕਰਾਂਗੇ ਸਾਰੇ ਜਥੇਬੰਦੀਆਂ ਦੇ ਇੱਕ ਪਲੇਟਫਾਰਮ ਤੋਂ ਕਿ 5 ਸਤੰਬਰ ਨੂੰ ਜਿਹੜੀ ਆ ਉਹ ਗਜ਼ਟਿਡ ਛੁੱਟੀ ਜਿਹੜੀ ਆ ਉਹ ਡਿਕਲੇਅਰ ਕੀਤੀ ਜਾਵੇ, ਤਾਂ ਕਿ ਸਾਨੂੰ ਜਿਵੇਂ ਬਾਬਾ ਜੀ ਨੇ ਦੱਸਿਆ ਹੈ ਕਿ ਹਰ ਵਾਰੀ ਇਹ ਪ੍ਰੈਸ ਕਾਨਫਰੰਸਾਂ ਕਰਕੇ, ਪ੍ਰੋਗਰਾਮ ਕਰਕੇ ਇਹ ਸਰਕਾਰ ਕੋਲ ਜਿਹੜੀ ਆ ਉਹ ਮੰਗ ਨਾ ਕਰਨੀ ਪਵੇ। ਦੂਸਰਾ ਜਿਹੜਾ ਉੱਥੇ ਵਿਰਾਸਤ ਬਾਬਾ ਜੀਵਨ ਸਿੰਘ ਜੀ ਦੇ ਨਾਂ ਤੇ 5 ਕਿੱਲਿਆਂ ਦੇ ਵਿੱਚ ਯਾਦਗਾਰ ਬਣਾਈ ਜਾ ਰਹੀ ਆ, ਉਹਦੇ ਵਿੱਚ ਅਸੀਂ ਮੰਗ ਕਰਾਂਗੇ ਕਿ ਜਿਵੇਂ ਇਤਿਹਾਸ ਦੇ ਵਿੱਚ ਪਹਿਲਾਂ ਵੱਖ-ਵੱਖ ਕੰਟਰੋਵਰਸੀਜ਼ ਆ ਜਾਂਦੀਆਂ ਨੇ, ਉਸ ਕੰਟਰੋਵਰਸੀਜ਼ ਨੂੰ ਖਤਮ ਕਰਨ ਵਾਸਤੇ ਵਿਦਵਾਨਾਂ ਦੀ ਜਿਹੜੀ ਹੈ ਇੱਕ ਟੀਮ ਉਹ ਬਣਾ ਦਿੱਤੀ ਜਾਵੇ, ਤਾਂ ਕਿ ਜੋ ਉਹ ਕਨਕਲੂਜਨ ਇਸ ਸਮਾਜ ਦੇ ਲੋਕ ਕੱਢਣ, ਉਹ ਇਤਿਹਾਸ ਜਿਹੜਾ ਆ ਉੱਥੋਂ ਡਿਸਪਲੇ ਕੀਤਾ ਜਾਵੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਕਿਸਮ ਦੀ ਜਿਹੜੀ ਆ ਉਹ ਕੰਟਰੋਵਰਸੀ ਕ੍ਰੀਏਟ ਨਾ ਹੋਵੇ ਜੀ।
ਬਾਬਾ ਜੀ ਦੀ ਕੁਰਬਾਨੀ ਨੂੰ ਵੇਖਦੇ ਦਸ਼ਮ ਪਿਤਾ ਨੇ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਨਵਾਜ਼ਿਆ ਸੀ, ਪਰ ਲੱਗਦਾ ਸਰਕਾਰ ਉਹਨਾਂ ਦੀ ਏਡੀ ਵੱਡੀ ਕੁਰਬਾਨੀ ਦੀ ਅਣਦੇਖੀ ਕਰ ਰਹੀ ਹੈ।
ਦੇਖੋ, ਸਰਕਾਰਾਂ ਪਲੱਸ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਾਬਜ ਲੋਕ, ਚਾਹੇ ਸ਼੍ਰੋਮਣੀ ਕਮੇਟੀ ਆ, ਸਾਨੂੰ ਪਤਾ ਅਸੀਂ 89 ਦੇ ਵਿੱਚ ਜਦੋਂ ਸ਼ੁਰੂ ਕੀਤਾ ਸੀ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਣਾ, ਤਾਂ ਉਦੋਂ ਸ਼੍ਰੋਮਣੀ ਕਮੇਟੀ ਦੇ ਵਿੱਚ ਇਹਨੂੰ ਅਣਜਾਣਿਆ ਤੌਰ ਤੇ ਗਿਣਿਆ ਗਿਆ ਸੀ। ਅਸੀਂ ਉੱਥੇ ਮੈਮੋਰੈਂਡਮ ਦੇਣ ਵਾਸਤੇ ਗਏ ਸ਼੍ਰੋਮਣੀ ਕਮੇਟੀ ਦੇ ਕਿ ਬਾਬਾ ਜੀਵਨ ਸਿੰਘ ਦੀ ਯਾਦ ਵਿੱਚ ਅਸੀਂ ਇੱਥੇ ਨਗਰ ਕੀਰਤਨ ਲੈ ਕੇ ਆਏ ਹਾਂ, ਤੇ ਜਿਹੜਾ ਉੱਥੇ ਮੈਨੇਜਰ ਸੀ ਬੈਠਾ 89 'ਚ, ਉਹ ਕਹਿੰਦਾ ਕਿਹੜਾ ਬਾਬਾ ਜੀਵਨ ਸਿੰਘ? ਸੋ ਹਰ ਤਰੀਕੇ ਨਾਲ, ਚਾਹੇ ਉਹ ਧਾਰਮਿਕ ਲੋਕ ਨੇ, ਚਾਹੇ ਰਾਜਨੀਤਿਕ ਲੋਕ ਨੇ, ਉਹਨਾਂ ਇਸ ਸਿਸਟਮ ਨੂੰ ਬਾਬਾ ਸਾਹਿਬ ਦੇ, ਬਾਬਾ ਜੀ ਦੇ ਨਾਂ ਨੂੰ ਇਗਨੋਰ ਕੀਤਾ। ਜਦੋਂ ਉਹਨਾਂ ਦੇ ਵਾਰਸ ਤਕੜੇ ਹੋਏ, ਜਦੋਂ ਉਹਨਾਂ ਦੇ ਵਾਰਸਾਂ ਨੇ ਜ਼ੋਰ ਪਾਉਣਾ ਸ਼ੁਰੂ ਕੀਤਾ, ਉਦੋਂ ਹੁਣ ਸਰਕਾਰਾਂ ਨੂੰ ਵੀ ਉਹਨਾਂ ਦੀ ਵੀ ਨੀਂਦ ਖੁੱਲ੍ਹਣੀ ਸ਼ੁਰੂ ਹੋ ਗਈ ਤੇ ਧਾਰਮਿਕ ਅਦਾਰਿਆਂ ਦੀ ਨੀਂਦ ਵੀ ਖੁੱਲ੍ਹਣੀ ਸ਼ੁਰੂ ਹੋ ਗਈ। ਫਿਰ ਥੋੜ੍ਹਾ ਥੋੜ੍ਹਾ ਜਿਹੜਾ ਆ।
ਹਰ ਬਾਜ਼ਾਰ ਵਿੱਚ ਭਾਈਚਾਰੇ ਦੇ ਲੋਕ ਪਹੁੰਚੇ, ਚਾਹੇ ਐਮਐਲਏ ਬਣ ਕੇ, ਮੰਤਰੀ ਬਣ ਕੇ, ਲੱਗਦਾ ਕਿ ਉਹ ਵੀ ਮੁੱਦਾ ਚੱਕਣ 'ਚ ਕਾਮਯਾਬ ਨਹੀਂ ਹੋ ਪਾਏ, ਜੋ ਪੂਰੀ ਸੰਜੀਦਗੀ ਨਾਲ ਮੁੱਦਾ ਨਹੀਂ ਚੱਕ ਸਕੇ।
ਦੇਖੋ, ਇੱਕ ਤੇ ਗੱਲ ਆ ਕਿ ਬਾਬਾ ਜੀ ਜਿਵੇਂ ਦੱਸ ਰਹੇ ਸੀ ਕਿ ਇਹਨਾਂ ਦੀ ਆਬਾਦੀ ਦੇ ਲਿਹਾਜ਼ ਨਾਲ ਨੁਮਾਇੰਦਗੀ ਬਹੁਤ ਘੱਟ ਹੁੰਦੀ ਆ ਰਾਜਨੀਤਿਕ ਤੌਰ ਤੇ, ਤੇ ਜਿਹੜੇ ਵੀ ਲੋਕ ਜਾਂਦੇ ਨੇ, ਮੈਨੂੰ ਕਹਿਣ 'ਚ ਕੋਈ ਹਰਜ ਨਹੀਂ ਕਿ ਉਹ ਆਜ਼ਾਦ ਵਿਚਾਰਧਾਰਾ ਦੇ ਨਹੀਂ ਹੁੰਦੇ, ਸੁੰਗੜੇ ਸੁੰਗੜੇ ਰਹਿੰਦੇ ਨੇ ਸਰਕਾਰਾਂ ਦੇ ਵਿੱਚ। ਮੈਂ ਜ਼ਿਕਰ ਕਰ ਦਿਆਂ ਕਿ 14.5% ਆਬਾਦੀ ਆ ਮਜ਼੍ਹਬੀ ਵਾਲਮੀਕੀ ਭਾਈਚਾਰੇ ਦੀ, ਟੋਟਲ 32% ਦੇ ਵਿੱਚੋਂ ਰਵਿਦਾਸੀਆ ਭਾਈਚਾਰੇ ਦੀ 10.5% ਆਬਾਦੀ ਹੈ। ਮੈਂ ਨਿਖੇੜ ਕੇ ਗੱਲ ਕਰ ਦੇਵਾਂ, 14.5 ਆਬਾਦੀ ਵਾਲਿਆਂ ਦੇ 7 ਐਮਐਲਏ, 34 ਰਿਜ਼ਰਵ ਆ ਟੋਟਲ। 10.5% ਆਬਾਦੀ ਜਿਨ੍ਹਾਂ ਦੀ, ਉਹਨਾਂ ਦੇ 27 ਐਮਐਲਏ। ਜਿਨ੍ਹਾਂ ਦੀ ਆਬਾਦੀ 14.5%, ਉਹਨਾਂ ਦਾ ਮੰਤਰੀ 1। ਜਿਨ੍ਹਾਂ ਦੀ ਆਬਾਦੀ 10.5%, ਉਹਨਾਂ ਦੇ ਮੰਤਰੀ 5। ਅਗਲੀ ਗੱਲ, ਜਿਨ੍ਹਾਂ ਦੀ ਆਬਾਦੀ 14.5%, ਬਟਾਲਾ ਤੋਂ ਲੈ ਕੇ Amritsar, ਤਰਨਤਾਰਨ, ਅਬੋਹਰ, ਫਾਜ਼ਿਲਕਾ, ਅੱਗੇ ਆ ਜਾਓ ਗੰਗਾ ਨਗਰ, ਜਲੌਰ, ਦਿੱਲੀ ਤੱਕ ਮਜਬੀ ਬਾਲਮੀਕੀ ਬਹੁਤਾਤ ਬੈਲਟ ਆ। ਔਰ ਆਮ ਆਦਮੀ ਪਾਰਟੀ ਮਾਝਾ ਦੇ ਵਿੱਚ ਜਿੱਥੇ ਬਹੁਤਾਤ ਬੈਲਟ ਆ ਆਮ ਆਦਮੀ ਪਾਰਟੀ, ਉੱਥੇ 23 ਦੇ ਵਿੱਚੋਂ 16 ਜਿੱਤੀਆਂ। ਮਾਲਵਾ ਦੇ ਵਿੱਚ 69 ਦੇ ਵਿੱਚੋਂ 64 ਸੀਟਾਂ ਆਮ ਆਦਮੀ ਪਾਰਟੀ ਨੇ ਜਿੱਤੀਆਂ। ਜਿਤਾਉਣ ਵਾਲੇ ਕੌਣ? ਬਹੁਤਾਤ ਮਜਬੀ ਵਾਲਮੀਕੀ ਭਾਈਚਾਰਾ। ਬਟ ਅਸੀਂ ਕਈ ਵਾਰ ਇਹਨਾਂ ਨੂੰ ਇਹ ਸਾਰੀ ਡਿਟੇਲ ਦੱਸ ਚੁੱਕੇ, ਫੈਕਟਸ ਤੇ ਆ, ਤੁਸੀਂ ਦੇਖ ਲਓ, ਰਿਕਾਰਡ ਦੀ ਗੱਲ ਕਰ ਰਹੇ ਆਪਾਂ, ਕਿਸੇ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਪਰ ਆਉਣ ਵਾਲੇ ਸਮੇਂ 'ਚ ਇਹ ਲੋਕ ਦੇਖਣਗੇ ਅਸੀਂ ਕਿਸ ਨੂੰ ਜਾਣਾ। ਸਿੱਧੀ ਗੱਲ ਆ ਜੀ, ਜੇ ਇਹਨਾਂ ਦੇ ਨਹੀਂ ਇਹਨੂੰ ਇਗਨੋਰ ਕਰਨਗੇ ਬਹੁਤ ਬਹੁਤ ਗਿਣਤੀ ਨੂੰ, ਤੇ ਫਿਰ ਅਸੀਂ ਦੇਖਾਂਗੇ ਅਸੀਂ ਕਿਸ ਨੂੰ ਜਾਣਾ ਜੀ।
ਤੁਹਾਨੂੰ ਕੀ ਲੱਗਦਾ ਹੈ, ਸਰਕਾਰਾਂ ਤੋਂ ਪਹਿਲਾਂ ਜਿਹੜੀ ਆ ਜਿਹੜੀ ਆਪਾਂ ਗੱਲ ਇੱਥੇ ਬੈਠੇ ਅੱਜ ਕਰਨ ਡਏ ਆ, ਇਹਦੇ ਵਿੱਚ ਕੋਈ ਪਹਿਲੇ ਕੋਈ ਸੁਧਾਰ ਸੀਗਾ, ਵਿਗਾੜ ਆਇਆ, ਜਾਂ ਪਹਿਲੇ ਪਹਿਲੇ ਤੋਂ ਇਦਾਂ ਹੀ ਚੱਲਿਆ ਮੁੜ ਕੇ?
ਐਜ it is ਇਦਾਂ ਹੀ ਚੱਲ ਰਿਹਾ ਜੀ।
ਹਰ ਇੱਕ ਸਰਕਾਰਾਂ ਦਾ ਇਹੋ ਹਾਲ।
ਇਹ ਬਿਲਕੁਲ ਜੀ, ਬਿਲਕੁਲ। ਅੱਜ ਇਹ ਹੈ ਕਿ ਜਾਗਰਤੀ ਜ਼ਰੂਰ ਸਮਾਜ ਨੂੰ ਆਉਣੀ ਸ਼ੁਰੂ ਹੋਈ, ਉਹ ਚੇਤਨ ਹੋਏ। ਜੇ ਚੇਤਨ ਹੋਏ ਤੇ ਤੁਹਾਡੇ ਸਾਹਮਣੇ ਬੈਠੇ ਜੀ ਪ੍ਰੈਸ ਕਾਨਫਰੰਸ 'ਚ। ਜੇ ਜਾਗਰਤੀ ਆਈ ਆ, ਠੀਕ ਨਹੀਂ? ਸਾਡੇ ਸੰਤ ਸਮਾਜ ਵੀ ਪਿਛਲੇ 4-5 ਸਾਲਾਂ ਚੋਂ ਕਾਫੀ ਮਤਲਬ ਇਸ ਚੀਜ਼ ਨੂੰ ਲੈ ਕੇ ਚੱਲ ਰਹੇ ਆ। ਧਾਰਮਿਕ ਪੋਲੀਟੀਕਲ ਜਥੇਬੰਦੀਆਂ ਸੀ, ਇੱਕ ਪਲੇਟਫਾਰਮ ਤੇ ਸਾਰੇ ਅੱਜ ਆਏ ਆ। ਤੇ ਜੇ ਸਰਕਾਰਾਂ ਜਾਂ ਜਿਹੜੇ ਧਾਰਮਿਕ ਅਦਾਰੇ ਆ, ਸ਼੍ਰੋਮਣੀ ਕਮੇਟੀ ਵਗੈਰਾ, ਉਹ ਨਹੀਂ ਇਹਨੂੰ ਵੇਟੇਜ ਦੇ ਰਹੇ, ਤਾਂ ਸਾਨੂੰ ਕਰਨਾ ਪੈ ਰਿਹਾ ਜੀ।
ਤੁਹਾਡੀ ਜਿਹੜੀ ਅਧਿਕਾਰ ਸੰਘਰਸ਼ ਕਮੇਟੀ ਆ 27 ਦੇ ਵਿੱਚ ਚੋਣਾਂ ਪਾਰਟੀ ਜਿਹੜੀ ਆ ਉਹ ਚੋਣਾਂ ਦੇ ਵਿੱਚ ਉਤਰੂਗੀ?
ਅਧਿਕਾਰ ਸੰਘਰਸ਼ ਪਾਰਟੀ ਜੀ।
ਕਿਉਂਕਿ ਲਗਾਤਾਰ ਤੁਸੀਂ ਸਾਰੇ ਹਲਕਿਆਂ ਦੇ ਵਿੱਚ ਸਰਵਾਈਵ ਕਰ ਰਹੇ।
ਬਿਲਕੁਲ ਜੀ, ਡੈਫੀਨੇਟ ਅਸੀਂ ਸਾਡੀ ਤਿਆਰੀ ਚੱਲ ਰਹੀ ਹੈ, 117 ਵਿਧਾਨ ਸਭਾ ਹਲਕਾਂ ਤੇ ਅਸੀਂ ਇਲੈਕਸ਼ਨ ਲੜਾਂਗੇ ਜੀ।